ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਬਾਕੀ ਕਿਸਾਨ ਵੀਰੋ, ਆਲੂ ਉਲੂ ਦੀ ਪਟਾਈ ਦਾ ਕੰਮ ਕਿਵੇਂ ਚੱਲ ਰਿਹਾ ਸਾਰਿਆਂ ਦਾ? ਰੇਟ ਤਾਂ ਖੈਰ ਪਹਿਲਾਂ ਨਾਲੋਂ ਹੁਣ ਵਧੀਆ ਹੁੰਦਾ ਜਾਂਦਾ। ਰੇਟ ਨੇ ਥੋੜ੍ਹਾ ਜਿਹਾ ਸਿਰ ਚੱਕਿਆ ਪਹਿਲਾਂ ਨਾਲੋਂ। ਐਲ ਆਰ ਤਕਰੀਬਨ ਆਪਣੇ ਕੱਲ੍ਹ ਸੌਦੇ ਹੋਏ ਨੇਗੇ ਸਾਢੇ ਬਾਰਾਂ ਤੋਂ ਲੈ ਕੇ ਤੇਰਾਂ ਰੁਪਈਆਂ ਤੱਕ ਦੜੇ ਦੇ ਸੌਦੇ ਹੋਏ ਨੇ, ਕਿਉਂਕਿ ਐਲ ਆਰ ਦੀ ਸਿੱਧੀ ਭਰਾਈ ਆ ਜਿਹੜੀ, ਬਹੁਤ ਸੁਖਾਲਾ ਕੰਮ ਹੋ ਜਾਂਦਾ ਕਿਸਾਨਾਂ ਵਾਸਤੇ। ਤੇ ਬਾਕੀ ਕਿਸਾਨ ਵੀਰੋ, ਅੱਜ ਆਪਾਂ ਕਰਾ ਰਹੇ ਸੀਗੇ ਖੇਤ ਦੇ ਵਿੱਚ ਲੇਜ਼ਰ। ਖੇਤ ਆਪਣਾ ਬਹੁਤ ਵਧੀਆ ਸੁੱਕਾ ਖੇਤ ਸੀਗਾ, ਵਾਹੀ ਵਧੀਆ ਕਰਕੇ ਬੇਲਾਂ ਬੂਲਾਂ ਦਾ ਕੰਮ ਵਿੱਚੇ ਦਬ ਗਈਆਂ ਤੇ ਆਪਾਂ ਲੇਜ਼ਰ ਕਰਾਤਾ ਤੇ ਬਹੁਤ ਸੋਹਣਾ ਖੇਤ ਬਣ ਗਿਆ ਬਣ ਰਿਹਾ ਵੀਰੇ। ਤਕਰੀਬਨ ਆਪਣਾ ਇਹ ਸਾਰੇ ਖੇਤ ਦਾ ਇੱਕੇ ਘੇਰਾ ਪਹਿਲਾਂ ਵੀ ਕਰਿਆ ਹੋਇਆ ਆਪਾਂ ਨੇ, ਬਹੁਤ ਵਧੀਆ ਲੇਜ਼ਰ ਕਰਾ ਲੱਗਿਆ। ਤੇ ਵੀਰੇ ਆਲੂ ਵਾਲੇ ਵਾਹਣ ਦੇ ਵਿੱਚ ਲੇਜ਼ਰ ਜ਼ਰੂਰ ਕਰਾ ਕੇ ਮੱਕੀ ਬੀਜਿਆ ਕਰੋ ਜਿਹੜੇ ਕਿਸਾਨ ਵੀਰ ਬੀਜਦੇ ਨੇ, ਕਿਉਂਕਿ ਲੇਜ਼ਰ ਨਾਲ ਜਿਹੜੀਆਂ ਧੜਕਾਂ ਤੁੜਕਾਂ ਹੁੰਦੀਆਂ ਨੇ, ਮਸ਼ੀਨ ਮੰਨ ਕੇ ਚਲੋ ਆਪਣੇ ਲੈ ਜਾਂਦੀ ਹੈਗੀ ਮਿੱਟੀ ਸਾਈਡ ਤੇ ਨੂੰ ਖਿੱਚ ਲੈਂਦੀ ਆ, ਉਹ ਮਿੱਟੀ ਵਗੈਰਾ ਸਾਰੀ ਕੇਰਾਂ ਕਲੀਅਰ ਹੋ ਕੇ ਮੱਕੀ ਦਾ ਵੀਰੇ ਜਿੰਨਾ ਕੁ ਆਪਾਂ ਲੇਜ਼ਰ ਦੇ ਪੈਸੇ ਦਿੰਨੇ ਆ ਨਾ ਲਗਵਾਈ ਦੇ, ਓਨੇ ਦੀ ਤਾਂ ਵੀਰੇ ਮੱਕੀ ਫਰਕ ਪਾ ਜਾਂਦੀ ਹੈਗੀ। ਇੱਕ ਸਾਰ ਸਾਰੇ ਖੱਤੇ ਦੇ ਵਿੱਚ ਮੱਕੀ ਪੂਰੀ ਵਧੀਆ ਐਕੂਰੇਟ ਹਰੀ ਹੁੰਦੀ ਆ, ਵਧੀਆ ਮੱਕੀ ਆ ਜਿਹੜੀ ਉਹ ਆਪਣੇ ਸਾਰੀ ਮੱਕੀ ਇਕਸਾਰ ਹੁੰਦੀ ਆ। ਇਹ ਲੇਜ਼ਰ ਜ਼ਰੂਰ ਕਰਾਇਆ ਕਰੋ ਵੀਰੇ ਮੱਕੀ ਵਾਲੇ ਵਾਹਣਾਂ ਦੇ ਵਿੱਚ, ਕਿਉਂਕਿ ਉਹ ਆਲੂਆਂ ਵਾਲੇ ਵਾਹਣਾਂ ਤੋਂ ਪਹਿਲਾਂ ਪਲਾਉ ਵਗੈਰਾ ਵੀ ਆਪਾਂ ਫੇਰ ਦਿਆਂਗੇ, ਉਹਦੇ ਨਾਲ ਵੀ ਬਹੁਤ ਫਰਕ ਪੈ ਜਾਂਦਾ ਗਾ ਵਾਹਣ ਦਾ। ਤੇ ਬਾਕੀ ਮੱਕੀ ਬੀਜਣ ਲਈ ਵੀਰੇ ਇੱਕ ਚੀਜ਼ ਹੋਰ ਹੁੰਦੀ ਆ, ਮੱਕੀ ਦੀਆਂ ਆਪਾਂ ਪੱਟੀਆਂ ਲੰਮੀਆਂ ਪਾ ਲੈਂਦੇ ਹਾਂ। ਅੱਜ ਕੱਲ੍ਹ ਆਟੋਮੈਟਿਕ ਮਸ਼ੀਨਾਂ ਨੇ ਖਾਲ ਖੂਲ ਵਧੀਆ ਬਣਾ ਦਿੰਦੀਆਂ ਨੇ, ਜਿਹਦੇ ਕਰਕੇ ਵੀਰੇ ਜੇ ਲੇਜ਼ਰ ਨਾ ਲੱਗਿਆ ਹੋਵੇ ਨਾ ਤਾਂ ਜਿਹੜਾ ਪਾਣੀ ਉਹ ਵੱਧ ਘੱਟ ਪੈਂਦਾ ਮੱਕੀ 'ਚ ਤੇ ਮੱਕੀ ਨੂੰ ਮਾਰ ਕਰ ਦਿੰਦਾ। ਤੇ ਜੇ ਵੀਰੇ ਆਪਣੇ ਵਾਹਣ ਦੇ ਵਿੱਚ ਜੇ ਮੱਕੀ ਬੀਜੀ ਹੋਵੇ ਵਧੀਆ, ਲੇਜ਼ਰ ਲੱਗਿਆ ਹੋਵੇ, ਤਾਂ ਉਹਨੂੰ ਪਾਣੀ ਮਾਰ ਨਹੀਂ ਉਨੀ ਕਰਦਾ, ਜਿਹਦੇ ਕਰਕੇ ਮੱਕੀ ਆਪਣੀ ਇਕਸਾਰ ਪੈ ਰਹਿੰਦੀ ਆ, ਪੀਲੀ ਵਗੈਰਾ ਨਹੀਂ ਪੈਂਦੀ। ਤੇ ਬਾਕੀ ਆਲੂਆਂ ਦੇ ਸੌਦੇ ਵੀਰੇ ਤੁਹਾਡੇ ਕੀ ਰੇਟ ਦੇ ਹੋ ਰਹੇ ਨੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਆਲੂ ਦਾ ਖੈਰ ਐਤਕੀ ਭਵਿੱਖ ਵਧੀਆ ਹੀ ਆ। ਤਕਰੀਬਨ ਦਸ ਰੁਪਏ ਤੋਂ ਪਲੱਸ ਆਲੂ ਚੱਲ ਰਿਹਾ ਐਤਕੀ ਜਦੋਂ ਦਾ ਆਪਣੇ ਚੱਲਿਆ। ਆਪਣਾ ਪਹਿਲਾਂ ਨੌ ਰੁਪਏ ਨੂੰ ਗਿਆ, ਸਾਢੇ ਨੌ ਰੁਪਏ ਕੰਪਨੀ ਨੂੰ, ਤੇ ਹੁਣ ਜਿਹੜਾ ਪਿਆ ਗਾ ਜਦੋਂ ਵਪਾਰੀ ਆਉਣਗੇ ਦੇਖਾਂਗੇ ਸੌਦਾ ਹੋਊਗਾ ਉਹਨਾਂ ਨਾਲ। ਬਾਕੀ ਤਕਰੀਬਨ ਆਪਣੇ ਕੋਲ ਜਿਹੜਾ ਜੀ ਥ੍ਰੀ ਬੀਜ ਸੀਗਾ ਉਹ ਤਾਂ ਆਪਾਂ ਬੀਜ ਰੱਖ ਲੈਣਾ ਸਾਰਾ, ਤੇ ਇਸ ਸਾਲ ਨਵਾਂ ਜੀ ਥ੍ਰੀ ਲੈ ਕੇ ਲਾ ਲਾਂਗੇ। ਤੇ ਬਾਕੀ ਝਾੜ ਵੀ ਇਸ ਵਾਰ ਆਲੂਆਂ ਦਾ ਵੀਰੇ ਬਹੁਤ ਸੋਹਣਾ ਰਿਹਾ, ਜਿਹੜੇ ਹਿਸਾਬ ਨਾਲ ਜਦੋਂ ਪਹਿਲਾਂ ਸਟਿਮਾਂ ਦੀ ਪ੍ਰੋਬਲਮ ਆ ਗਈ ਸੀ ਆਲੂਆਂ ਨੂੰ, ਆਲੂ ਬੂਝਾ ਨਹੀਂ ਸੀ ਕਰ ਰਹੇ ਜਦੋਂ ਹੋਏ ਨੇ, ਮੰਨ ਲਓ ਕਿ ਜਮਾ ਸੀਗਾ ਆਲੂਆਂ ਦਾ ਜਿਵੇਂ, ਉਸ ਹਿਸਾਬ ਨਾਲ ਅਗੇਤੇ ਆਲੂ ਦਾ ਝਾੜ ਬਹੁਤ ਸੋਹਣਾ ਰਿਹਾ ਗਾ। ਤੇ ਬਾਕੀ ਵੀਰੇ ਦੇਖਾਂਗੇ ਆਪਾਂ ਜੇ ਆਪਾਂ ਨੂੰ ਲੋਟ ਲੱਗਿਆ ਮੱਕੀ, ਕਿਉਂਕਿ ਵਾਹਣ ਆਪਣਾ ਪੋਲਾ ਬਹੁਤ ਪਿਆ ਗਾ ਲੇਜ਼ਰ ਫੇਰੇ ਤੋਂ ਬਾਅਦ ਵੀ, ਤੇ ਕਿਉਂਕਿ ਬਹੁਤ ਡੂੰਘੀ ਵਾਹੀ ਹੋ ਗਈ ਸੀ। ਤੇ ਜੇ ਆਪਾਂ ਨੂੰ ਲੋਟ ਲੱਗਿਆ ਆਪਾਂ ਮੱਕੀ ਇਹਦੇ 'ਚ ਹੀ ਬੀਜ ਦਾਂਗੇ, ਕਿਉਂਕਿ ਲੇਜ਼ਰ ਇੰਨਾ ਆਪਣੇ ਵਾਹਣਾਂ ਦੇ ਵਿੱਚ ਉੱਨ, ਕਿਉਂਕਿ ਪਹਿਲਾਂ ਫਿਰਿਆ ਹੋਣ ਕਰਕੇ ਇੰਨੀ ਖਿੱਚ ਧੂਹ ਨਹੀਂ ਕਰਦਾ ਹੈਗਾ, ਜਿਹਦੇ ਨਾਲ ਮਤਲਬ ਕਿ ਵਧੀਆ ਸਫਾਈ ਆ ਜਾਂਦੀ ਹੈ ਛੇਤੀ ਤੇ ਮਿੱਟੀ ਦੱਬਦਾ ਘੱਟ ਆ ਲੇਜ਼ਰ ਫਿਰ। ਬਾਕੀ ਕਿਸਾਨ ਵੀਰੋ ਤੁਸੀਂ ਵੀ ਜ਼ਰੂਰ ਦੱਸਿਆ ਕਰੋ ਕਿਹੜੀਆਂ ਕਿਹੜੀਆਂ ਖੇਤੀਆਂ ਕਰਦੇ ਹੋ ਤੇ ਕਿੰਨੀ ਕੁ ਤੁਹਾਨੂੰ ਬਚਤ ਹੁੰਦੀ ਹੈ, ਤੇ ਠੇਕੇ ਦਾ ਰੇਟ ਕਿਸਾਨ ਵੀਰੋ ਕੀ ਚੱਲ ਰਿਹਾ ਤੁਹਾਡੇ ਏਰੀਏ ਦੇ ਵਿੱਚ। ਉਮੀਦ ਹੈ ਕਿਸਾਨ ਵੀਰੋ ਆਪਣੀ ਵੀਡੀਓ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।